ਏਜੰਡਾ ਇਹ ਸੀਗਾ ਕਿ ਜੋ ਅਸੀਂ ਪੰਜਾਬ ਲੈਵਲ ਦੀ ਰੋਸ ਰੈਲੀ ਰੱਖੀ ਆ ਪੰਜਾਬ ਦੀ ਤਲਵੰਡੀ ਭਾਈ ਕੀ, ਉਹਦੇ ਸੰਬੰਧ ਵਿੱਚ ਪਠਾਨਕੋਟ ਜ਼ਿਲ੍ਹੇ ਦੀ ਆਪਾਂ ਮੀਟਿੰਗ ਪਈ ਆ ਵੀ ਇਸ ਤੋਂ ਆਪਾਂ ਘੱਟ ਤੋਂ ਘੱਟ ਵੀਹ ਗੱਡੀਆਂ ਦਾ ਕਾਫਲਾ ਲੈ ਕੇ ਤਲਵੰਡੀ ਭਾਈ ਕੀ ਜਾਵਾਂਗੇ, ਤਾਂ ਜੋ ਕਿ ਇਹ ਗੂੰਗੀ ਬੋਲੀ ਸਰਕਾਰ ਜੋ ਸਾਡੀ ਅ, ਮੰਗਾਂ ਨਹੀਂ ਮੰਨ ਰਹੀ, ਸਾਡੇ ਮੰਗਾਂ ਨੂੰ ਲ- ਲਟਕਾ ਰਹੀ ਆ। ਢਾਈ ਪਰਸੈਂਟ ਦੀ ਕਮਿਸ਼ਨ ਆ ਤੇ ਸਾਡੀ ਛਿਆਲੀ ਰੁਪਏ ਫਰੀਜ਼ ਕਰਤੀ ਆ। ਉਹ ਹੁਣ ਦੇ ਹਿਸਾਬ ਨਾਲ ਸਾਡਾ ਬਾਰਾਂ ਰੁਪਏ ਨੂੰ ਘੱਟ ਮਿਲਦੇ ਪਏ ਨੇ ਤੇ ਕੁੱਲ ਮਿਲਾ ਕੇ ਦੋ ਪਰਸੈਂਟ ਸਾਡੀ ਅ, ਕ- ਸਾਡੀ ਕਮਿਸ਼ਨ ਰਹਿ ਗਈ ਆ, ਜਦ ਕਿ ਹਰੇਕ ਆੜ੍ਹਤੀ ਵਪਾਰੀ ਦੀ ਇਨਕਮ ਵੱਧਦੀ ਆ, ਪਰ ਸਾਡੀ ਹਰ ਛੇ ਮਹੀਨੇ ਬਾਅਦ ਸਾਡੀ ਇਨਕਮ ਘਟਦੀ ਜਾਂਦੀ ਆ। ਸੋ ਸਰਕਾਰ ਨੂੰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਆਪਾਂ ਰੋਸ ਰੈਲੀ ਰੱਖੀ ਆ। ਉਸ ਵਿੱਚ ਵੱਧ ਤੋਂ ਵੱਧ ਆਪਾਂ ਹੁੰਮ ਚੜਾ ਕੇ ਪਹੁੰਚਾਂਗੇ, ਤਾਂ ਜੋ ਕਿ ਸਰਕਾਰ ਉੱਤੇ ਅ, ਉਹਨੂੰ ਸੱਚ ਦਿਖਾਇਆ ਜਾਵੇ, ਸੱਚ ਦੀ ਦੀਵਾ ਦਿਖਾਇਆ ਜਾਵੇ। ਬੜੀਆਂ ਸਰਕਾਰਾਂ ਨੇ ਸਾਰੀਆਂ ਇਹ ਰੌਲਾ ਮੌਲਾ ਪਾ ਕੇ, ਇਹਦੇ ਵਿੱਚ ਕੇਂਦਰ ਸਰਕਾਰ, ਪੰਜਾਬ ਸਰਕਾਰ ਦੋਨਾਂ ਦੀ ਰਲ ਭ- ਮਿਲੀ ਭੁਗਤ ਹੈ, ਜਿਹੜਾ ਕਿ ਸਾਡੀਆਂ ਹੱਲ ਮੰਗਾਂ ਹੱਲ ਨਹੀਂ ਕਰ ਰਹੇ। ਸੋ ਤੁਹਾਡੇ ਤੋਂ ਮੀਡੀਆ ਥਰੂ ਇੱਕ ਸਰਕਾਰ ਨੂੰ ਇਹ 'ਚ- ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਜੋ ਗੋਦਾਮ ਚੌਲਾਂ ਦੇ ਭਰੇ ਹੈ, ਉਹ ਖਾਲੀ ਕਰੋ, ਤਾਂ ਜੋ ਕਿ ਨਵੇਂ ਚਾਵਲ ਆ ਜਾ ਤੇ ਇੰਡਸਟਰੀ ਨੂੰ ਬਹੁਤ ਮਾਰ ਪਈ ਹੈ, ਉਸ ਨੂੰ ਵੀ ਬਚਾਇਆ ਜਾਵੇ। ਸੋ ਕਿਸਾਨ ਵੀਰਾਂ ਅੱਗੇ ਇੱਕ ਬੇਨਤੀ ਹੈ ਕਿ ਝੋਨਾ ਸੁਕਾ ਕੇ ਵਢਾਇਓ, ਸਤਾਰਾਂ ਪਰਸੈਂਟ ਵਾਲਾ ਝੋਨਾ ਹੀ ਖਰੀਦਿਆ ਜਾਵੇਗਾ, ਜੋ ਪਹਿਲੇ ਤਰ੍ਹਾਂ ਗਿੱਲਾ ਮਾਲ ਉਹ ਨਹੀਂ ਖਰੀਦਿਆ ਜਾਵੇਗਾ। ਧੰਨਵਾਦ ਜੀ।